ਥੋੜੀ ਆਈਡੀ ਤਾਂ ਕਰ, ਥੋੜੀ ਆਈਡੀ ਤਾਂ ਕਰਦੇ ਯਾਰ ਭਾਜੀ, ਫਰੇਮ 'ਚ ਨਹੀਂ ਨਾ ਆਉਂਦੀ ਥੋੜੀ।
ਹਾਂਜੀ ਐਮਪੀ ਸਾਹਿਬ, ਅੱਜ ਇੱਥੇ ਪਹੁੰਚੇ ਜੇ ਤੁਸੀਂ ਇਸ ਬ੍ਰਿਜ ਦਾ ਉਦਘਾਟਨ ਕਰਨ ਵਾਸਤੇ। 2022 'ਚ ਇਹ ਬ੍ਰਿਜ ਸਟਾਰਟ ਹੋਇਆ ਸੀ, ਪਰ ਇਹ ਰੁਕ ਗਿਆ ਸੀ।
ਦੇਖੋ, ਇਹ ਬੇਸਿਕਲੀ ਲੋਹਾਰਕਾ ਰੋਡ ਜਿਹੜਾ ਇੱਥੇ ਕੱਟ ਆਉਂਦਾ ਬਾਈਪਾਸ ਦੇ ਉੱਤੇ ਤੇ ਇੱਕ ਰਣਜੀਤ ਐਵਨਿਊ, ਉਹਦੇ ਤੇ ਇੱਕ ਬ੍ਰਿਜ ਪਾਸ ਹੋਇਆ ਸੀ। ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ, ਉਸ ਤੋਂ ਪਹਿਲਾਂ ਇਹ ਚੀਜ਼ਾਂ ਅਪਰੂਵ ਹੋਈਆਂ ਸੀ, ਪਰ ਇਹ ਬ੍ਰਿਜ ਆਰੀ ਪੈਨਲ ਤੇ ਬਣਨਾ ਸ਼ੁਰੂ ਹੋ ਗਿਆ। ਜਦੋਂ ਮੈਂ ਇਹਨੂੰ ਹੋਂਦ 'ਚ ਆਉਂਦਾ ਦੇਖਿਆ, ਫਿਰ ਮੇਰਾ ਇਹ ਮੰਨਣਾ ਸੀ ਕਿ ਰਣਜੀਤ ਐਵਨਿਊ ਜਿੱਦਾਂ ਸਾਡਾ ਸਭ ਤੋਂ ਵਧੀਆ ਇੱਕ ਡਾਊਨਟਾਊਨ ਕਹਿ ਸਕਦੇ ਹਾਂ, ਇਹ ਬਿਲਕੁਲ ਉਹਦੇ ਬਾਹਰ ਹੈ ਤੇ ਇੱਕ ਸਾਡੀ ਯਾਦਗਾਰ ਜਲਿਆਂ ਵਾਲੇ ਬਾਗ ਦੀ ਬਿਲਕੁਲ ਇਹਦੇ ਨਾਲ ਹੈ। ਇੱਕ ਪਾਰਕ ਹੈ ਬਹੁਤ ਵਧੀਆ ਇੱਥੇ ਜਿਹੜਾ ਬਣਿਆ ਨਾਲ ਹੀ ਇਹਦੇ, ਔਰ 3 ਤੋਂ 4 ਸਕੂਲ ਜਿਹੜੇ ਇਹਦੇ ਬਿਲਕੁਲ ਆਊਟਸਕਰਟ ਤੇ ਪੈਂਦੇ ਨੇ, ਬਾਹਰਲੇ ਬੰਨੇ ਲੋਹਾਰਕਾ ਰੋਡ ਸਾਈਡ ਤੇ, ਜਿਹੜਾ ਖੈਰ ਜਗਦਿਆਂ ਨੂੰ ਜਾਂਦਾ ਰੋਡ ਹੈ, ਔਰ ਇਹ ਫੀਡ ਕਰਦਾ ਸਾਰੇ ਬਾਰਡਰ ਏਰੀਏ ਨੂੰ। ਔਰ ਇਹਦੇ ਬਹੁਤ ਛੋਟੇ ਜਿਹੜੇ ਸੀ ਸਪੈਨ ਸੀ, ਨਿੱਕੇ ਨਿੱਕੇ ਦੋ ਮਤਲਬ ਬਾਕਸ ਸੀ ਜਿਹੜੇ ਇੱਥੋਂ ਕੈਟਰ ਕਰਨਾ ਸੀ ਜਿਨ੍ਹਾਂ ਨੇ। ਉਹਦੇ ਨਾਲ ਮੇਰਾ ਸੋਚ ਇਹ ਸੀ ਕਿ ਇੰਨਾ ਵੱਡਾ ਏਰੀਆ ਵਾ ਤੇ ਅਗਲੇ ਬੰਨੇ ਵੀ ਕਰੀਬ 50,000 ਦੇ ਕਰੀਬ ਆਬਾਦੀ ਅੱਗੇ ਵੀ ਵੱਧ ਗਈ ਹੈ, ਸਾਰੇ ਪਿੰਡ ਇੱਧਰ ਦੀ ਜਾਂਦੇ ਨੇ, ਉਹਨਾਂ ਨੂੰ ਇੱਥੋਂ ਲੰਘਣਾ ਬਹੁਤ ਮੁਸ਼ਕਿਲ, ਕਿਉਂਕਿ ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ ਬ੍ਰਿਜ ਜਿਹੜੇ ਬਣੇ ਨੇ, ਜਿੱਥੇ ਮਿੱਟੀ ਦੀ ਭਰਤੀ ਦੇ ਨਾਲ ਬਣੇ ਨੇ, ਬਾਕਸਾਂ ਦੇ ਨਾਲ, ਉਹ ਸਾਰੇ ਹੀ ਇਸ ਵੇਲੇ ਜਾਮ ਦਾ ਕਾਰਨ ਨੇ। ਔਰ ਮੇਰੀ ਕੋਸ਼ਿਸ਼ ਇਹ ਰਹੀ ਹੈ ਜਦੋਂ ਦਾ ਮੈਂ ਮੈਂਬਰ ਪਾਰਲੀਮੈਂਟ ਬਣਿਆ ਕਿ ਸਾਰੇ ਬ੍ਰਿਜ ਜਿਹੜੇ ਆ ਪਿੱਲਰ ਤੇ ਹੋਣੇ ਚਾਹੀਦੇ ਨੇ। ਜਿੱਦਾਂ ਤੁਸੀਂ ਬਾਈਪਾਸ ਅਤੇ ਵੀ ਤੁਸੀਂ ਦੇਖੇ ਹੋਣਗੇ, ਜਿੱਦਾਂ ਜੀਟੀ ਰੋਡ ਤੋਂ ਅਸੀਂ ਆਉਂਦੇ ਆ, ਜਿਹੜਾ ਡ੍ਰੀਮ ਸਿਟੀ ਦੇ ਬਾਹਰ ਹੈ, ਉਹ ਵੀ ਬ੍ਰਿਜ ਪਹਿਲੋਂ ਇਹੀ ਸੀ, ਆਰੀ ਪੈਨਲ ਤੇ ਸੀ, ਉਹ ਵੀ ਅਸੀਂ ਪਿੱਲਰਾਂ ਤੇ ਕਰਵਾਏ। ਇਹ ਵੀ ਫਿਰ ਸ਼ੁਰੂ ਹੋ ਗਿਆ ਸੀ ਬ੍ਰਿਜ ਔਰ ਇਹਨੂੰ ਫਿਰ ਅਸੀਂ ਰੋਕਤਾ। ਤੇ ਪਰ ਜਦੋਂ ਬ੍ਰਿਜ ਰੁਕ ਜੇ ਫਿਰ ਬੜੀ ਮੁਸ਼ਕਲ ਆਉਂਦੀ, ਕੰਮ ਨੂੰ ਰੋਕ ਕੇ ਦੁਬਾਰਾ ਉਹਨੂੰ ਸਟਾਰਟ ਕਰਾਉਣਾ ਬੜਾ ਵੱਡਾ ਚੈਲੰਜ ਹੁੰਦਾ ਹੈ, ਕਿਉਂਕਿ ਠੇਕੇਦਾਰ ਕੋਰਟ 'ਚ ਚਲੇ ਜਾਂਦੇ ਨੇ, ਫਿਰ ਉਹਨਾਂ ਨਾਲ ਸੈਟਿੰਗ ਹੁੰਦੀ ਹੈ, ਫਿਰ ਦੁਬਾਰਾ ਇਹਦੀਆਂ ਮਤਲਬ DPR ਬਣਦੀਆਂ ਨੇ, ਫਿਰ ਉਹਦੀ ਅਪਰੂਵਲ ਆਉਂਦੀ, ਫਾਈਨੈਂਸ਼ੀਅਲ ਅਪਰੂਵਲ ਆਉਂਦੀ, ਬੜਾ ਲੰਮਾ ਪ੍ਰੋਸੈਸ ਸੀ। ਪਰ ਅਸੀਂ ਪਰਮਾਤਮਾ ਦੀ ਮਿਹਰ ਨਾਲ ਲੋਕਾਂ ਨੇ ਮੇਰੇ ਤੇ ਯਕੀਨ ਰੱਖਿਆ ਔਰ ਮੇਰੀ ਇੱਕ ਦੂਰ ਅੰਦੇਸ਼ੀ ਸੋਚ ਸੀ ਕਿ ਇਹ ਪਿੱਲਰਾਂ ਤੇ ਬਣਾਉਣਾ ਹੀ ਬਣਾਉਣਾ। ਔਰ ਹੁਣ ਇਹ ਬ੍ਰਿਜ ਜਿਹੜਾ ਹੈ, ਇਹ ਕਰੀਬ 7 ਇਹਦੇ ਸਪੈਨ ਹੋਣਗੇ ਵੱਡੇ ਵੱਡੇ 100-100 ਮੀਟਰ ਫੁੱਟ ਦੇ, ਔਰ ਉਹਨਾਂ ਦੇ ਉੱਤੇ ਇਹ ਬ੍ਰਿਜ ਜਿਹੜਾ 6 ਲੇਨ ਜਿਹੜਾ ਬ੍ਰਿਜ ਹੈ, ਉਹ ਇੱਥੋਂ ਕ੍ਰਾਸ ਕਰੇਗਾ ਲੋਹਾਰਕਾ ਰੋਡ ਦੇ ਸਾਹਮਣੇ, ਔਰ ਇਹਦੇ ਨਾਲ ਸਾਰਿਆਂ ਨੂੰ ਆਉਣਾ ਜਾਣਾ ਜਿਹੜਾ ਇਹ ਅੰਦਰ ਵਾਲੀ ਟ੍ਰੈਫਿਕ ਜਿਹੜੀ ਸਾਡੀ ਸਿਵਲ ਏਰੀਏ ਦੀ ਆ, ਉਹਨੂੰ ਕੋਈ ਮੁਸ਼ਕਲ ਨਹੀਂ ਆਏਗੀ। ਨਹੀਂ ਤੇ ਅਦਰਵਾਈਜ਼ ਇਹ ਬਾਕਸ ਬਣ ਜਾਂਦੇ ਤੇ ਇਹ ਸਾਰੀ ਉਮਰ ਦੀ ਬਹੁਤ ਵੱਡੀ ਮੁਸ਼ਕਲ ਸੀ। ਜਿੱਦਾਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਵੇਂ ਆਪਣਾ ਰੋਜ਼ ਹੈ ਪਾਰਕ ਹੈ, ਇਹਦੇ ਨਾਲ ਹੀ ਜਿਹੜਾ ਇੱਥੇ ਬਣਿਆ ਜਿੱਥੇ ਝੰਡੇ ਵਾਲਾ ਪਾਰਕ ਹੈ, ਜੋ ਸਭ ਜਿਹੜਾ ਨਾਲ ਜਦੋਂ ਤੁਸੀਂ ਇਹਨਾਂ ਨੇ ਹੁੰਦੇ ਸੀ, ਇਹਨਾਂ ਨੇ ਝੰਡਾ ਵੀ ਉੱਥੇ ਕਰਵਾਇਆ ਸੀ, ਔਰ ਉਹਦੇ ਨਾਲ ਜਿਹੜਾ ਆ ਉਹ ਬਿਲਕੁਲ ਐਸ ਵੇਲੇ ਲੰਘਿਆ ਨਹੀਂ ਜਾਂਦਾ ਇੱਥੋਂ। ਇਹੀ ਹਾਲ ਜਦੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਦੱਸਿਆ ਉਧਰੋਂ ਨਿਕਲਦੇ, ਉੱਥੇ ਵੀ ਜਾਮ ਹੈ, ਜਦੋਂ ਸਕੂਲ ਲੰਘਦਾ ਹੈ, ਮਜੀਠਾ ਰੋਡ ਤੇ ਵੀ ਹੈ। ਹੁਣ ਮੇਰੀ ਇਹ ਥਾਟ ਸੀ ਕਿ ਇਹ ਜੇ ਪਿੱਲਰਾਂ ਤੇ ਹੋ ਜਾਊਗਾ ਤੇ ਆਉਣਾ ਜਾਣਾ ਕ੍ਰਾਸਿੰਗ ਸਾਡੀ ਸੌਖੀ ਹੋ ਜਾਊਗੀ। ਦੂਜੀ ਇੱਕ ਬਹੁਤ ਵੱਡੀ ਜਗ੍ਹਾ ਹੈ ਕਮਰਸ਼ੀਅਲ, ਜਿਹੜੀ ਇਹਦੇ ਅਬਾਊ ਜਿਮ ਦੇ ਸਾਹਮਣੇ ਹੈ, ਟਰਸਟ ਦੀ ਹੈ, ਉੱਥੇ ਕੋਈ ਨਾ ਕੋਈ ਕਮਰਸ਼ੀਅਲ ਐਕਟੀਵਿਟੀ ਆਉਣੀ ਹੈ, ਉੱਥੋਂ ਨਿਕਲਣਾ, ਉੱਥੋਂ ਫਿਰ ਲੋਕਾਂ ਲਈ ਜਾਣਾ ਆਉਣਾ ਬਹੁਤ ਮੁਸ਼ਕਲ ਸੀ। ਸੋ ਇਹਨਾਂ ਚਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹਨੂੰ ਪਿੱਲਰਾਂ ਤੇ ਲਿਆਉਣ ਦੀ ਜਿਹੜੀ ਬੜਾ ਵੱਡਾ ਚੈਲੰਜ ਸੀ ਇੱਕ ਹਿਸਾਬ ਦਾ ਇਹ ਪੁਲ ਬਹੁਤ।